ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਬਹੁਤ ਹੀ ਅਹਿਮ ਮੁੱਦਿਆਂ ਦੇ ਉੱਤੇ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ ਨੇ ਥੋੜੀ ਲੰਮੀ ਆਪਣੀ ਗੱਲਬਾਤ ਹੋ ਸਕਦੀ ਆ ਵਿਚਾਰ ਚਰਚਾ ਹੋ ਸਕਦੀ ਆ ਇੱਕ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਹ ਗੱਲਾਂ ਬਹੁਤ ਕੀਮਤੀ ਨੇ ਬਹੁਤ ਮਹੱਤਮਪੂਰਨ ਨੇ ਤੇ ਜਿਹੜੇ ਵੀ ਸੱਜਣ ਸ਼ੁਰੂ ਤੋਂ ਜੁੜੋਂਗੇ ਦੇਖਣਾ ਅਖੀਰ ਤੱਕ ਜੁੜੇ ਰਹੋ ਆਪਾਂ 10 15 20 ਮਿੰਟ ਲਾਉਣੇ ਆ ਕਿਉਂਕਿ ਮਸਲੇ ਬਹੁਤ ਗੰਭੀਰ ਨੇ ਪੰਜਾਬ ਨਾਲ ਜੁੜੇ ਹੋਏ ਮਸਲੇ ਨੇ ਉਹਨਾਂ ਤੇ ਆਪਾਂ ਬਾਰੀ-ਬਾਰੀ ਵਿਚਾਰ-ਚਰਚਾ ਕਰਨੀ ਆ ਸੁਣ ਮੈਂ ਇੱਕ ਬੇਨਤੀ ਕਰਦਾ ਹਾਂ ਇਹਨੂੰ ਜਿਵੇਂ-ਜਿਵੇਂ ਦੇਖਦੇ ਜਾਵਾਂਗੇ ਓਵੇਂ-ਓਵੇਂ ਸਾਂਝਾ ਕਰਦੇ ਤੁਰੇ ਚੱਲਦੇ ਅੱਗੇ ਇਹ ਬਹੁਤ ਜ਼ਰੂਰੀ ਆ ਮੈਂ ਚਾਹੁੰਦਾ ਸਾਡੀਆਂ ਸਾਰੀਆਂ ਗੱਲਾਂ ਬਾਤਾਂ ਹਰ ਘਰ ਤੱਕ ਹਰ ਪੰਜਾਬੀ ਤੱਕ ਹਰ ਪਿੰਡ ਸ਼ਹਿਰ ਤੱਕ ਪਹੁੰਚਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਨਾਲ ਹੋ ਕੀ ਰਿਹਾ ਚਾਰ ਪੰਜ ਮੁੱਦੇ ਅੱਜ ਬੜੇ ਅਹਿਮ ਨੇ ਪੰਜਾਬ ਦੇ ਅੰਦਰ ਜਿਹੜੇ ਜਿਨ੍ਹਾਂ ਦੇ ਗੱਲ ਕਰਨੀ ਬਣਦੀ ਆ ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਕਟ ਸਾਡੇ ਲਈ ਖੜੇ ਹੋਣੇ ਆ ਪਹਿਲੀ ਗੱਲ ਮੈਂ ਕਰਨੀ ਆ ਕਿ ਸਰਕਾਰ ਪੰਜਾਬ ਦੇ ਅੰਦਰ ਦੁਬਾਰਾ ਫੇਰ 17 ਪਿੰਡਾਂ ਦੀ ਜ਼ਮੀਨ ਦੱਬਣ ਜਾ ਰਹੀ ਹੈ ਇਸ ਮੁੱਦੇ ਤੇ ਆਪਾਂ ਗੱਲ ਕਰਨੀ ਆ ਦੂਜਾ ਮੁੱਦਾ ਹੈਗਾ ਗਰਨੀਸ਼ ਸਿੰਘ ਬੁੱਕਣ ਵਾਲੇ ਦਾ ਜਿਹੜਾ ਉਹਦਾ ਸ਼ੋਅਰੂਮ ਜਿਹੜਾ ਸੀਗਾ ਉਹ ਅਰਦਾਤਾ ਦਿੱਤਾ ਗਿਆ ਇਹਦੇ ਬਾਰੇ ਆਪਾਂ ਗੱਲ ਕਰਨੀ ਆ ਤੀਜੀ ਆਪਾਂ ਗੱਲ ਕਰਨੀ ਆ ਵੀ ਕੇ ਜੰਜੂਏ ਬਾਰੇ ਜਿਹੜਾ ਕਰਪਟ ਇੱਕ ਪ੍ਰਮੁੱਖ ਸਖਤਰ ਲੱਗਿਆ ਰਿਹਾ ਉਹਨੂੰ ਸਰਕਾਰ ਕਿਵੇਂ ਵਿਚਾਰ ਰਹੀ ਆ ਚੌਥੇ ਆਪਾਂ ਮੁੱਦੇ ਤੇ ਗੱਲ ਕਰਨੀ ਆ ਜਿਹੜੇ ਹੜ੍ਹ ਆਏ ਹੋਏ ਨੇ ਤੇ ਮਾਧੋਪੁਰ ਦੇ ਜਿਹੜੇ ਗੇਟ ਟੁੱਟ ਚੁੱਕੇ ਨੇ ਤਬਾਹੀ ਮਚਾ ਰਹੇ ਆ ਪੰਜਾਬ ਚੋਂ ਹੜ੍ਹ ਇਹਦੇ ਬਾਰੇ ਆਪਾਂ ਗੱਲਾਂ ਕਰਨੀਆਂ ਨੇ ਤੇ ਅਗਲਾ ਜਿਹੜਾ ਇੱਕ ਮੁੱਦਾ ਹੈਗਾ ਜਿੰਨਾ ਝੂਠੇ ਮੁਕਾਬਲਿਆਂ ਦੇ ਵਿੱਚ ਤਿੰਨ ਤਹਾਕਿਆਂ ਦੇ ਬਾਅਦ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਸੀਬੀਆਈ ਦੀ ਅਦਾਲਤ ਨੇ ਉਹਨੂੰ ਸਰਕਾਰ ਕਿਵੇਂ ਬਚਾਉਣ ਤੇ ਲੱਗੀ ਹੋਈ ਆ ਉਹਨਾਂ ਦਾ ਸਜ਼ਾਵਾ ਕਿਵੇਂ ਇਹ ਮਾਫ਼ ਕਰਨਾ ਚਾਹੁੰਦੇ ਨੇ ਉਹਤੇ ਆਪਾਂ ਗੱਲ ਕਰਨੀ ਆ ਸੋ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰਨੀ ਆ ਮੇਰਾ ਵੀਰ ਧਿਆਨ ਨਾਲ ਸੁਣਦੇ ਜਾਇਓ ਜੁੜਦੇ ਜਾਇਓ ਜੁੜੇ ਰਹੋ ਤੇ ਆਪਾਂ ਖੀਰ ਤੱਕ ਜਿਹੜਾ ਉਹ ਇਹ ਸਾਰੇ ਮਸਲੇ ਤੇ ਵਿਚਾਰ ਚਰਚਾ ਕਰਨੀ ਆ ਮੁੱਦੇ ਬਹੁਤ ਗੰਭੀਰ ਨੇ ਮੈਂ ਬਹੁਤ ਵਾਰੀ ਕਹਿਣਾ ਹੁੰਦਾ ਕਿ ਜਦੋਂ ਬੇਤੁਕੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਮੂੰਹ ਨਾ ਮੱਥਾ ਤੇ ਉਦੋਂ ਅਸੀਂ ਮਤਲਬ ਕਿ ਠਾ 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 ਉਹਨਾਂ ਗੱਲਾਂ ਨੂੰ ਸੁਣਦੇ ਵੀ ਆ ਤੇ ਸਾਂਝਾ ਵੀ ਕਰਦਾ ਮੈਂ ਸ਼ੁਰੂ ਕਰਨ ਲੱਗਿਆ ਕਿ ਮਹਾਲੀ ਦੇ 17 ਪਿੰਡਾਂ ਦੀ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ ਜਿਹੜੀ ਸ਼ਾਮਲਾੜ ਜ਼ਮੀਨ ਆ ਉਹਨੂੰ ਸਰਕਾਰ ਦੱਬਣ ਜਾ ਰਹੀ ਆ ਉਹਨੂੰ ਨਿਲਾਮ ਕਰਨ ਜਾ ਰਹੀ ਆ ਖੁੱਲੀ ਬੋਲੀ ਦੇ ਕੇ ਮੇਰਾ ਵੀਰ ਧਿਆਨ ਨਾਲ ਸੁਣਿਓ ਉਹ 17 ਪਿੰਡ ਕਿਹੜੇ ਨੇ ਇਹਨਾਂ ਵਿੱਚ ਸੁਖਗੜ੍ਹ ਸਫੀਪੁਰ ਦਾਊ ਮਾਨਖਪੁਰ ਕਲਰ ਕੰਡਾਲਾ ਕੰਬਾਲੀ ਬਹਿਰਾਮਪੁਰ ਰਾਏਪੁਰ ਕਲਾ ਚੱਪੜਚਲੀ ਚੱਪੜਚੜੀ ਰੁੜਕਾ ਬੜੀ ਤੰਗੌਰੀ ਰਾਏਪੁਰ ਖੁਰਦ ਗਿੱਦੜਪੁਰ ਨਾਨੂ ਮਾਜਰਾ ਭਾਗੂ ਮਾਜਰਾ ਇਹ 17 ਪਿੰਡਾਂ ਦੀ ਜ਼ਮੀਨ ਜਿਹੜੀ ਮਹਾਲੀ ਜ਼ਿਲ੍ਹੇ ਦੇ ਵਿੱਚ ਸਹਾਜਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਸਰਕਾਰ ਨੇ ਸਰਪੰਚਾਂ ਨੂੰ ਕਹਿਤਾ ਵੀ ਮਤੇ ਪਾ ਕੇ ਦੇ ਦਿਓ ਅਸੀਂ ਸੋਡੀ ਇਹ ਜ਼ਮੀਨ ਪੰਚਾਇਤੀ ਨਿਲਾਮ ਕਰਨੀ ਆ ਇਹ ਸ਼ੁਰੂਆਤ ਹੋ ਚੁੱਕੀ ਆ ਮਹਾਲੀ ਤੋਂ ਉਸ ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪੰਗਾ ਨੇ ਸ਼ਾਮਲਾੜ ਜ਼ਮੀਨਾਂ ਪੰਗਾ ਨੇ ਉਹਨਾਂ ਤੇ ਅੱਖ ਇਹ ਸਰਕਾਰ ਦੀ ਆ ਹੌਲੀ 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 ਮਹਾਲੀ ਤੋਂ ਬਾਅਦ ਇਹ ਸਾਰਾ ਸਿਸਟਮ ਪੂਰੇ ਪੰਜਾਬ ਦੇ ਵਿੱਚ ਵਧਣਾ ਸੋ ਇਸ ਕਰਕੇ ਮੈਂ ਪਹਿਲੀ ਦਾ ਬੇਨਤੀ ਇਹਨਾਂ 17 ਪਿੰਡਾਂ ਦੀਆਂ ਪੰਚੇਤਾਂ ਨੂੰ ਕਰਦਾ ਇਹਨਾਂ ਦੇ ਸਰਪੰਚਾਂ ਨੂੰ ਕਰਦਾ ਇਹਨਾਂ 17 ਪਿੰਡਾਂ ਦੇ ਲੋਕਾਂ ਨੂੰ ਕਰਦਾ ਕਿ ਤੁਸੀਂ ਇਹਦੇ ਉੱਤੇ ਗ੍ਰਾਂਡ ਸਭਾ ਦੇ ਮਤੇ ਪਾ ਕੇ ਇਹਨੂੰ ਫੌਰੀ ਤੌਰ ਤੇ ਹੱਲ ਕਰੋ ਨਹੀਂ ਪਤਾ ਨਹੀਂ ਰਾਤ ਦੇ ਰਾਤ ਕੋਈ ਨਾ ਕੋਈ ਫਰਮਾਨ ਜਾਰੀ ਕਰਕੇ ਤੇ ਤੁਹਾਡੀ ਜ਼ਮੀਨ ਹੜੱਪ ਲੈਣੀ ਆ ਕਿਉਂਕਿ ਇਹਨਾਂ ਨੇ ਸਰਕਾਰ ਸੀ ਕਾਂਗਰਸ ਦੀ ਤੇ ਸੇਖੋਵਾਲ ਪਿੰਡ ਆ ਮੱਤੇਵਾੜ ਦੇ ਕੋਲੇ ਉਥੇ 500 ਏਕੜ ਜ਼ਮੀਨ ਸੀਗੀ ਜਿਹੜੀ ਪੁੱਡਾ ਨੇ ਦੱਬੀ ਆ ਤੇ ਉਹ ਜ਼ਮੀਨ ਉਥੋਂ ਦੀ ਬਣਾਈ ਹੋਈ ਸਰਬਸੰਮਤੀ ਨਾਲ ਸਰਪੰਚ ਰਾਤੇ ਰਾਤ ਉਹਨੂੰ ਡੀਸੀ ਨੇ ਬੁਲਾ ਕੇ ਉਹ ਤੋਂ ਮਤਾ ਪਵਾ ਕੇ ਦਸਤਕਤ ਕਰਾ ਲਈ ਤੇ ਸਾਰੀ 500 ਦੀ 500 ਏਕੜ ਜ਼ਮੀਨ ਵਿਚਾਰੇ ਐਸੀ ਗਰੀਬ ਘਰ ਮਜਬੂਰ ਸਿੱਖ ਉੱਤੇ ਸਾਰੇ ਪਿੰਡ ਚ ਰਹਿੰਦੇ ਨੇ ਉਹਨਾਂ ਦੀ ਜ਼ਮੀਨ 500 ਏਕੜ ਜਿਹੜੀ 47 ਤੋਂ ਲੈ ਕੇ ਹੋ ਰਹਿ ਰਹੇ ਨੇ ਉਹ ਸਾਰੀ ਪੁੱਡਾ ਦਬ ਚੁੱਕਿਆ ਹਨ ਅਪ ਚੁੱਕਿਆ ਉੱਥੇ ਤਾਂ ਨਹੀਂ ਮਾਲਕੀ ਨਹੀਂ ਰਹੀ ਇਸ ਤਰ੍ਹਾਂ ਹੀ ਸਾਮਲਾ ਟਾਂ ਬਹੁਤ ਪਈਆਂ ਨੇ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪਈਆਂ ਨੇ ਜਿਨ੍ਹਾਂ ਤੋਂ ਪੰਚਾਇਤਾਂ ਨੂੰ ਆਮਦਨ ਹੁੰਦੀ ਹੈ ਉਹੀ ਆਮਦਨ ਉਹਨਾਂ ਦੇ ਪਿੰਡਾਂ ਤੇ ਲੱਗਦੀ ਹੈ ਪਿੰਡਾਂ ਦੇ ਵਿਕਾਸ ਤੇ ਲੱਗਦੀ ਹੈ ਉਹਨਾਂ ਪੰਚਾਇਤੀ ਜ਼ਮੀਨਾਂ ਦੇ ਕੋਈ ਦਾਣਾ ਮੰਡੀ ਬਣਾਉਣੀ ਹੈ ਕੋਈ ਪੰਚਾਇਤ ਘਰ ਬਣਾਉਣਾ ਕੋਈ ਧਰਮਸ਼ਾਲਾ ਬਣਾਉਣੀ ਆ ਕੋਈ ਹਸਪਤਾਲ ਬਣਾਉਣਾ ਕੋਈ ਸਕੂਲ ਨੂੰ ਦੇਣੀ ਆ ਕੋਈ ਗਰੀਬਾਂ ਦੇ ਲਈ ਗਰੀਬਾਂ ਦੀਆਂ ਬੱਚੀਆਂ ਦੇ ਵਿਆਹ ਹੋ ਜਾਣਾ ਕੋਈ ਛੋਟੇ ਮੋਟੇ ਜਿਹੜੇ ਪੈਲ ਸਪਿੰਡਾਂ 'ਚ ਬਣਾਉਣੇ ਆ ਤਾਂ ਪੰਚਾਇਤੀ ਜ਼ਮੀਨਾਂ ਤੇ ਹੁਣ ਤੱਕ ਅਸੀਂ ਬਣਾਉਂਦੇ ਆਏ ਆ ਇਹ ਸਾਡੇ ਪੁਰਖਿਆਂ ਨੇ ਆਪ ਸਾਰੇ ਜ਼ਮੀਨਾਂ ਦੇ ਵਿੱਚੋਂ ਹਿੱਸੇ ਕੱਟ ਕੇ ਛੱਡ ਕੇ ਥੋੜੀ ਥੋੜੀ ਜ਼ਮੀਨ ਇਹ ਪੰਚਾਇਤਾਂ ਨੂੰ ਸੰਭਾਲਤੀ ਸੀ ਵੀ ਕਿਸੇ ਸਾਂਝੇ ਕੰਮ ਲਈ ਇਹ ਜ਼ਮੀਨਾਂ ਵਰਤਿਆ ਜਾਇਆ ਕਰਨ ਗਿਆ ਹੁਣ ਇਹਨਾਂ ਨੇ 17 ਪਿੰਡਾਂ ਦੀ ਜ਼ਮੀਨ ਤੇ ਅੱਖ ਰੱਖ ਲਈ ਹੈ ਮਹਾਲੀ ਜਾਨੀਆਂ ਤੇ ਉਹ ਲੈਂਡ ਪੂ ਲੰਗੜਾ ਦਾ ਛੱਤਰ ਖਾ ਕੇ ਪਿੱਛੇ ਮੁੜਿਆ ਹੈ ਹੁਣ ਇਹਨਾਂ ਨੇ ਇਹ ਸ਼ੁਰੂ ਕਰਤਾ ਵੀ ਇੱਥੋਂ ਸ਼ੁਰੂ ਕਰ ਲਓ ਜੇ ਸਾਰੇ ਪੰਜਾਬ 'ਚ ਸ਼ੁਰੂ ਕਰਾਂਗੇ ਤਾਂ ਸਾਰੇ ਪੰਜਾਬ ਦੇ ਲੋਕ ਇਕੱਠੇ ਹੋਣਗੇ ਆਪਾਂ ਇੰਨਾ ਪਿੰਡਾਂ ਤੋਂ ਸ਼ੁਰੂ ਕਰਦੇ ਕਰਦੇ ਹੌਲੀ ਹੌਲੀ ਸਾਰੇ ਪੰਜਾਬ ਦੀ ਜ਼ਮੀਨ ਉਹ ਜਿਹੜੀ ਪੰਚਾਇਤੀ ਜ਼ਮੀਨਾਂ ਡਬ ਲੈਣੀ ਆ ਦੂਜੀ ਗੱਲ ਜਿਵੇਂ ਇੱਥੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੇਰੇ ਕਈ ਪਿੰਡ ਨੇ ਜੰਡਾ ਵਾਲਾ ਪਿੰਡ ਐ ਖਿਮੂਆਣਾ ਪਿੰਡ ਐ ਜੀਦਾ ਪਿੰਡ ਐ ਇਨ੍ਹਾਂ ਪਿੰਡਾਂ ਦੇ ਕੋਲੇ ਵੀ ਸ਼ਾਮਲਾਟ ਜ਼ਮੀਨ ਲੋਕ ਬਾਹਰ ਰਹੇ ਨੇ ਬਹੁਤ ਧਾਕਿਆਂ ਤੋਂ ਇਹ ਸ਼ਾਮਲਾਟਾਂ ਜ਼ਮੀਨਾਂ ਵੀ ਤੁਹਾਡੀਆਂ ਇਹਨਾਂ ਨੇ ਦੱਬਣੀਆਂ ਹੁਣ ਕਿੰਦ ਖਾਹ ਕਹਿਣਗੇ ਵੀ ਲਓ ਦੀ ਮਾਲਕੀ ਦਿਖਾਓ ਜੇ ਨਹੀਂ ਮਾਲਕੀ ਤੇ ਜ਼ਮੀਨ ਸਰਕਾਰ ਦੀ ਐ ਸੋ ਇਹ ਸਾਰਾ ਜਿਹੜਾ ਸਿਸਟਮ ਰਚਿਆ ਜਾ ਰਿਹਾ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਜਿਵੇਂ ਲੈਂਡ ਪੂਲਿੰਗ ਨੀਤੀ ਦੇ ਵਿੱਚ 20 ਤੋਂ 25000 ਰੁਪਏ ਇਕੱਠਾ ਕਰਨਾ ਸੀ ਉਸੇ ਤਰੀਕੇ ਨਾਲ ਹੁਣ ਇਹ ਖੁੱਲੀ ਬੋਲੀ ਲਾ ਕੇ 35 ਜ਼ਮੀਨਾਂ ਦੀ ਉਤੋਂ ਪੈਸਾ ਇਕੱਠਾ ਕਰਨਗੇ ਤੇ ਖਜ਼ਾਨਾ ਭਰਨਗੇ ਤੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਦੇ ਕੇ ਤੇ ਵੋਟਾਂ ਲੈਣ ਦਾ ਜਿਗਾਰ ਬਣਾ ਰਹੇ ਨੇ ਭਵੰਤਮਾਨ ਕਹਿੰਦਾ ਖਜ਼ਾਨਾ ਖਾਲੀ ਨਹੀਂ ਹੈਗਾ ਕੇਜਰੀਵਾਲ ਕਹਿੰਦਾ ਖਰਨਾ ਖਾਲੀ ਹੋ ਚੁੱਕਿਆ ਇਹ ਆਪਾਂ ਨੂੰ ਹੀ ਪਤਾ ਹੈ ਵੀ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਨਾ ਕੋਲ 2-3-3 ਮਹੀਨੇ ਮਤਲਬ ਕਿ ਜਿਹੜੀ ਤਨਖਾਹਾਂ ਨੇ ਆਈਆਂ ਨਹੀਂ ਮਲਾਜ਼ਮਾਂ ਦੀਆਂ ਜਮੀਨਾ ਮੀਨਾ ਲੇਟ ਆਉਂਦੀਆਂ ਨੇ ਯੂਨੀਵਰਸਿਟੀ ਪਟਿਆਲਾ ਨੂੰ ਜਿਹੜੀ ਗ੍ਰਾਂਟ ਦਿੰਦੀ ਆ ਸਰਕਾਰ ਹਰ ਸਾਲ ਐਸ ਵਾਰ ਗ੍ਰਾਂਟ ਜਾਰੀ ਨਹੀਂ ਕੀਤੀ ਗਈ ਦਿੱਤੀ ਨਹੀਂ ਕੀਤੀ ਗਈ ਉੱਥੇ ਯੂਨੀਵਰਸਿਟੀ ਵੀ ਬੰਦ ਹੋਈ ਉੱਥੇ ਵੀ ਜਿਹੜੇ ਮਲਾਜ਼ਮ ਉੱਥੇ ਰੌਲਾ ਪਾ ਰਹੇ ਨੇ ਸੋ ਬਹੁਤ ਬੁਰਾ ਹਾਲ ਹੈ ਪਰ ਕਿਸੇ ਤਰੀਕੇ ਨਾਲ ਕਿੰਨਾ ਚਿਰ ਚੱਲੂਗਾ ਕਦੇ ਕੋਈ ਜ਼ਮੀਨਾ ਦੱਬ ਲੋ ਕਦੇ ਕੋਈ ਜ਼ਮੀਨਾ ਵੇਚ ਦਿਓ ਕਿੰਨਾ ਚਿਰ ਤੁਸੀਂ ਪੰਜਾਬ ਦੀਆਂ ਜ਼ਮੀਨਾਂ ਵੇਚ-ਵੇਚ ਕੇ ਇਸ ਤਰ੍ਹਾਂ ਜਿਹੜਾ ਉਹ ਡੰਗਟ ਪਾਉਂਗੇ ਮੈਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਨਿੱਜੀ ਮਾਲਕੀ ਦੀਆਂ ਜ਼ਮੀਨਾਂ ਤੋਂ ਵੀ ਖਤਰਨਾਕ ਹਮਲਾ ਇਹ ਤੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਇਹ ਸਾਡਾ ਬਹੁਤ ਵੱਡਾ ਸਰੋਤ ਨੇ ਇੱਕ ਪਾਸੇ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਕਿ ਪੰਜ-ਪੰਜ ਮਰਲਿਆਂ ਦੇ ਪਲਾਟ ਕੱਟ ਕੇ ਦੇਣੇ ਆ ਗਰੀਬਾਂ ਨੂੰ ਐਸੀਆਂ ਨੂੰ ਬੀਸੀਆਂ ਨੂੰ ਦੂਜੇ ਪਾਸੇ ਜ਼ਮੀਨ ਦੱਬੀ ਜਾ ਰਹੀ ਆ ਸੋ ਮੇਰੀ ਬੇਨਤੀ ਆ ਜਿਹੜੇ ਮੈਂ ਤਾਂ ਮੈਂ ਤਾਂ ਬੜੇ ਚਿਰ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਜਿਹੜੀਆਂ ਸਾਡੇ ਪਿੰਡਾਂ 'ਚ ਪੰਚੈਤੀ ਜ਼ਮੀਨਾਂ ਪਈਆਂ ਨੇ ਚਾਹੇ ਗਰੀਬਾਂ ਨੂੰ ਘਰ ਕੱਟ ਕੇ ਦੇ ਦਿਓ ਪਲਾਟ ਕੱਟ ਕੇ ਦੇ ਦਿਓ ਚਾਹੇ ਗਰੀਬਾਂ ਨੂੰ ਬਹਾ ਦਿਓ ਜਿਹੜੇ ਬੇਜ਼ਮੀਨੇ ਨੇ ਗਰੀਬ ਚਾਹੇ ਉਹ ਸੀਆ ਚਾਹੇ ਬੀਸੀਆ ਚਾਹੇ ਜਰਨਲ ਆ ਉਹਨਾਂ ਦੇ ਜ਼ਮੀਨਾਂ ਵੰਡ ਦਿੱਤੀਆਂ ਜਾਣ ਪਰ ਇਹ ਜ਼ਮੀਨਾਂ ਤੇ ਅਕਸਰ ਸਰਕਾਰ ਦੀ ਹੋ ਗਈ ਹੈ ਮੈਂ ਉਹਨਾਂ 17 ਪਿੰਡਾਂ ਨੂੰ ਫਿਰ ਬੇਨਤੀ ਕਰਦਾ ਹਾਂ ਵੀ ਤੁਹਾਡੇ ਪਿੰਡਾਂ ਵਿੱਚ ਪਹੁੰਚ ਰਹੇ ਹਾਂ ਪਰਸੋਂ ਤੋਂ ਲੈ ਕੇ ਸ਼ੁਰੂ ਕਰਨਾ ਨਾ ਪਿੰਡਾਂ ਦੇ ਵਿੱਚ ਦੌਰਾ ਜੇ ਸਰਪੰਚ ਤੁਹਾਨੂੰ ਪਤਾ ਹੈ ਕਿ ਬਹੁਤੇ ਸਰਪੰਚ ਖੜ੍ਹ ਜਾਣਗੇ ਬੜੀ ਪਿੰਡ ਦਾ ਜਿਹੜਾ ਗੁਰਪ੍ਰਤਾਪ ਸਿੰਘ ਮੈਂਬਰ ਉਹਦੇ ਨਾਲ ਮੇਰੀ ਗੱਲ ਹੋਈ ਹੈ ਉਹ ਕਹਿੰਦਾ ਭਾਈ ਅਸੀਂ ਖੜ੍ਹਾਂਗੇ ਇਕੱਠੋਕ ਕੇ ਅਸੀਂ ਜ਼ਮੀਨਾਂ ਨਹੀਂ ਦੇਣ ਦਿੰਦੇ ਪਰ ਬਹੁਤੇ ਸਰਪੰਚ ਝੋਲੀ ਚੁੱਕ ਹੁੰਦੇ ਨੇ ਉਹ ਜਾ ਕੇ ਸਰਕਾਰਾਂ ਹੀ ਝੋਲੀ ਡਿੱਗਣਗੇ ਚੋਰੋਂ ਜਾ ਕੇ ਦਾਤਾਂ ਨੂੰ ਮਥੇ ਪਾ ਕੇ ਇਹਨੂੰ ਦਸਕਤ ਕਰਕੇ ਦੇ ਕੇ ਆਉਣਗੇ ਤੁਹਾਡੀਆਂ ਜ਼ਮੀਨਾਂ ਵੇਚਣਗੇ ਸਿਕਤਾ ਮੇਰਾ ਵੀਰੇ ਮੇਰੀ ਬੇਨਤੀ ਜਿਹੜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕੀਤੀ ਹੈ ਕਿ ਗ੍ਰਾਂਸਮਾ ਦੇ ਮਤੇ ਵੀ ਆਪਾਂ ਪਵਾਵਾਂਗੇ ਉਹਨਾਂ ਪਿੰਡਾਂ 'ਚ ਜਾ ਕੇ ਕਿਸੇ ਵੀ ਤਰੀਕੇ ਨਾਲ ਆਪਾਂ ਜ਼ਮੀਨ ਨਹੀਂ ਜਾਣ ਦੇਣੀ ਅਗਲੀ ਮੈਂ ਜਿਹੜੀ ਗੱਲ ਕਰਦਾ ਜਿਹੜੇ ਅਖੌਤੀ ਕੁਛ ਇੱਥੇ ਲੱਗੇ ਹੋਏ ਨੇ ਉਹ ਭਾਜਪੀ ਦੇ ਤੇ ਆਰਐਸਐਸ ਦੇ ਹੱਥ ਓਕੇ ਬਣੇ ਹੋਏ ਨੇ ਇੱਥੇ ਹਮੇਸ਼ਾ ਕਲੇਸ਼ ਕਰਾਉਂਦੇ ਆ ਜੱਟ ਬਨਾਮ ਦਲਿਤ ਜੱਟ ਬਨਾਮ ਦਲਿਤ ਜੱਟ ਬਨਾਮ ਐਸੀ ਜਿਹੜੇ ਉਹ ਕਰਨ ਦੀ ਕੋਸ਼ਿਸ਼ ਕੀਤੀ ਰਿਹਾ ਉਹਨਾਂ ਨੂੰ ਮੈਂ ਕਹਿ ਰਿਹਾ ਵੀ ਆਹ ਤੁਹਾਡੀ ਲੜਾਈ ਲੜਨ ਦਾ ਮੌਕਾ ਹੈ ਜੇ ਤੁਸੀਂ ਪੰਚਾਇਤੀ ਜ਼ਮੀਨਾਂ ਤੇ ਆਪਣਾ ਹੱਕ ਜਮਾਉਨੇ ਆ ਤਾਂ ਆਹ ਲੜਾਈ ਲੜੋ ਸਰਕਾਰ ਪੰਚਾਇਤੀ ਜ਼ਮੀਨਾਂ ਵੇਚ ਰਹੀ ਹੈ ਇੱਥੇ ਆ ਕੇ ਖੜਨ ਦੀ ਲੋੜ ਹੈ ਗਮਰਾ ਨਾ ਕਰੋ ਲੋਕਾਂ ਨੂੰ ਲੜਾਓ ਨਾ ਇਸ ਸਮੇ ਜੱਟ ਤੇ ਲੜਾਈ ਨਾ ਦੂਜਿਆਂ ਐਸੀਆਂ ਬੀਸੀਆਂ ਦੀ ਨਾਲ ਰਹੀਆਂ ਕਰਾਓ ਇਸ ਤਰ੍ਹਾਂ ਇਹ ਬਹੁਤ ਸਮੇ ਤੋਂ ਭਾਈਚਾਰਾ ਬਣਿਆ ਵਾ ਲੋਕ ਬਹੁਤ ਸੁਖੀ ਸ਼ਾਂਤੀ ਰਹਿ ਰਹੇ ਆ ਭਾਈਚਾਰ ਨੂੰ ਬਣਿਆ ਰਹਿਣ ਦਿਓ ਜੇ ਲੜਾਈ ਲੜਨੀ ਆ ਤਾਂ ਫਿਰ ਇੱਥੇ ਆ ਕੇ ਲੜੋ ਜਿਹੜੀਆਂ ਪੰਚਾਇਤੀ ਜ਼ਮੀਨਾਂ ਹਨ ਸਰਕਾਰ ਬੇਤਨ ਤੇ ਤੁਰਪੀ ਜੇ ਲੜਾਈ ਤੁਹਾਡੀ ਬਣਦੀ ਆ ਤਾਂ ਇੱਥੇ ਬਣਦੀ ਆ ਫਿਰ ਇੱਥੇ ਆ ਜਾਓ ਨਾ ਤੁਹਾਡਾ ਪੰਜਾਬ ਹਤੈਸੀਆਂ ਦਾ ਗਰੀਬਾਂ ਦੇ ਹਤੈਸੀਆਂ ਨਾਲ ਵੀ ਪਤਾ ਲੱਗ ਜੇ ਕਿੰਨੇ ਕੁ ਤੁਸੀਂ ਹਤੈਸੀਆਂ ਹਨ ਤੇ ਕਿੰਨੇ ਕੁ ਤੁਸੀਂ ਨਾ ਖਤਰ ਲੜਨ ਵਾਲੇ ਆ ਮੈਨੂੰ ਵੀ ਪਤਾ ਹੈ ਤੇ ਇਹ ਜਿਹੜੇ ਸਮਝਦਾਰ ਉਹਨਾਂ ਨੂੰ ਵੀ ਪਤਾ ਹੈ ਵੀ ਤੁਸੀਂ ਜਿਹੜੀ ਬੋਲੀ ਬੋਲ ਰਹੇ ਹੋ ਜਿਹੜੇ ਤੋਤੇ ਬਣੇ ਹੋਏ ਹੋ ਨਾ ਜਿਵੇਂ ਤੁਹਾਨੂੰ ਪਿੰਦਰੇ ਚ ਪਾਇਆ ਹੋਇਆ ਕੁਝ ਚੂਰੀਆਂ ਪਾ ਕੇ ਤੇ ਕੁਝ ਮੋਟਾ ਮਾਲ ਚੜਾ ਕੇ ਤੇ ਕੁਝ ਲਾਜ ਲੋਚ ਦੇ ਕੇ ਤੁਸੀਂ ਉਹਨਾਂ ਦੀਆਂ ਬੋਲੀਆਂ ਬੋਲ ਰਹੇ ਹੋ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਬਖੀੜਾ ਖੜਾ ਕਰ ਰਹੇ ਹੋ ਭਾਈਚਾਰਾ ਤੋੜ ਰਹੇ ਹੋ ਜੇ ਲੜਾਈ ਲੜਨੀ ਹੈ ਤਾਂ ਇੱਥੇ ਆ ਕੇ ਲੜੋ ਸੋ ਇਹ ਇੱਕ ਤਾਂ ਅਸੀਂ ਗੱਲ ਜਿਹੜੀ ਉਹ ਆਪਾਂ ਕੀਤੀ ਕਿ ਜਿਵੇਂ ਪੰਚਾਇਤੀ ਜ਼ਮੀਨਾਂ ਦੇ ਅਖਸਰ ਰੱਖ ਲਈ ਸ਼ੁਰੂ ਹੋ ਗਿਆ 17 ਪਿੰਡਾਂ ਦੇ ਵਿੱਚ ਨੇ ਆਰਡਰ ਕਰਤਾ ਜੀਡੀਪੀਓ ਨੇ ਪੰਚਾਇਤਾਂ ਨੂੰ ਸਰਪੰਚਾਂ ਨੂੰ ਵੀ ਲਿਆਓ ਭਾਈ ਮੱਤੇ ਪਾ ਕੇ ਥੋੜੀ ਜ਼ਮੀਨ ਇਹ ਆਪਾਂ ਨਿਲਾਮ ਕਰਨੀ ਹੈ ਜਿਹੜੀ ਪੰਚਾਇਤਾਂ ਦੀ ਸ਼ਾਮਲੜ ਜ਼ਮੀਨ ਪਈ ਹੈ ਅਗਲਾ ਮੁੱਦਾ ਆ ਜਾਂਦਾ ਅਗਲਾ ਮੁੱਦਾ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੈ ਫਿਰ ਆਪਾਂ ਤੇ ਗੱਲ ਕਰਦੇ ਹਾਂ ਸੋ ਇਹ ਗਰਮੀਤ ਸਿੰਘ ਬੁੱਕਣ ਵਾਲਾ ਜਿਹੜਾ ਕਿ ਲੰਮੇ ਸਮੇਂ ਤੋਂ ਜੇਲ੍ਹ ਚ ਬੰਦ ਹੈ ਤੇ ਉਸ ਅੱਜ ਨੌਜਵਾਨ ਦਾ ਆ ਦੇਖੋ ਆ ਦੇਖਿਓ ਆ ਬੇਚਾਰੀ ਗਰਮੀਤ ਸਿੰਘ ਮੁੱਕਣ ਵਾਲੇ ਦੀ ਮਾਤਾ ਬਿਲਕ ਰਹੀ ਆ ਜਿਹਦਾ ਅਜ ਸ਼ੋਰੂਮ ਇਹਨਾਂ ਨੇ ਮੋਗੇ ਦੇ ਵਿੱਚ ਢਹਿ ਟੇਰੀ ਕਰਤਾ ਜਿਹਦੇ ਉੱਤੋਂ ਉਹਨਾਂ ਦਾ ਪਰਿਵਾਰ ਪਲਦਾ ਸੀ ਉਹਨਾਂ ਦਾ ਜਿਹੜਾ ਗੁਜ਼ਾਰਾ ਹੁੰਦਾ ਸੀ ਉਹ ਨੌਜਵਾਨ ਅੰਦਰ ਬੈਠਾ ਤੇ ਉਹਦੀ ਮਾਂ ਵਿਚਾਰੀ ਬਿਲਕਦੀ ਆ ਤੇ ਆ ਸ਼ੋਰੂਮ ਢਾਤਾ ਪਤਾ ਨਹੀਂ ਸਾਡੀਆਂ ਭਾਈਆ ਪੰਥਕ ਧਰਾਂ ਤੇ ਦੂਜੀਆਂ ਤੀਜੀਆਂ ਲੜਨ ਵਾਲੀਆਂ ਧਰਾਂ 'ਚ ਪਤਾ ਨਹੀਂ ਪਹੁੰਚੀਆਂ ਕਿਉਂ ਨਹੀਂ ਕਿਉਂ ਇਕੱਠੀਆਂ ਨਹੀਂ ਹੋ ਰਹੀਆਂ ਕਿਉਂ ਨਹੀਂ ਅੱਜ ਕੋਈ ਇਸ ਮਸਲੇ ਤੇ ਇਕੱਠੇ ਹੋਏ ਤੇ ਵਿਰੋਧ ਕੀਤਾ ਸੰਘਰਸ਼ ਕੀਤਾ ਅੱਜ ਸ਼ਰਮ ਅੱਜ ਆਖੇ ਇੱਥੇ ਇੱਕ ਪਾਸੇ ਜਿਹੜੇ ਉੱ ਘਰ ਸਾਡੇ ਢਾਏ ਜਾ ਰਿਹਾ ਪਿਛਲੇ ਵਾਰੀ ਵੀ ਤੁਸੀਂ ਦੇਖਿਆ ਜਲੰਧਰ ਦੇ ਵਿੱਚ ਵੀ ਇਹਨਾਂ ਨੇ ਕੁਝ ਘਰ ਢਾਏ ਸੀ ਜਿਹੜੇ 47 ਤੋਂ ਵਿਚਾਰੇ ਉੱਜੜ ਕੇ ਆਏ ਉਧਰੋਂ ਆ ਲੈਂਦੇ ਪੰਜਾਬ ਤੋਂ ਇੱਧਰ ਆਏ ਸੀ ਉਹਨਾਂ ਦੇ ਘਰ ਵੀ ਜਲੰਧਰ 'ਚ ਨੇ ਢਾਏ ਸੀ ਉਹ ਵੀ ਘਰੋਂ ਬੇਘਰ ਕੀਤੇ ਸੀ ਹੁਣ ਆ ਇੱਕ ਸ਼ੋਰੂਮ ਅੱਜ ਗਰਮੀਸਿਆਂ ਬੁੱਕਣ ਵਾਲਾ ਸਰਕਾਰ ਨੇ ਧੱਕੇ ਨਾਲ ਜਿਹੜਾ ਢਾ ਦਿੱਤਾ ਹੈ ਇੱਕ ਪਾਸੇ ਸਾਡੇ ਘਰੋਂ ਢਾਇਆ ਜਾ ਰਿਹਾ ਹੈ ਸਾਨੂੰ ਅਜਾੜਿਆ ਜਾ ਰਿਹਾ ਤੇ ਦੂਜੇ ਪਾਸੇ ਇੱਥੇ ਇਹ ਸਕੀਮਾਂ ਕਰ ਰਹੇ ਨੇ ਕਿ ਜਿਹੜੇ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਰਹਿ ਰਹੇ ਨੇ ਕੋ ਝੁੱਗੀਆਂ ਝੋਪੜੀਆਂ 'ਚ ਬੈਠਾ ਕੋ ਰੇਲ ਦੀਆਂ ਲੀਹਾਂ ਤੇ ਬੈਠਾ ਕੋ ਪੁਲਾਂ ਥੱਲੇ ਬੈਠਾ ਉਹਨਾਂ ਨੂੰ ਪੱਕੇ ਜਿਹੜੇ ਮਕਾਨ ਬਣਾ ਕੇ ਦੇਣੇ ਆ ਘਰ ਬਣਾ ਕੇ ਦੇਣੇ ਆ ਉਹਨਾਂ ਲਈ ਉਹਨਾਂ ਦੀ ਰਹਿائش ਦਾ ਪ੍ਰਬੰਧ ਕਰਨਾ ਹੈ ਦੇਖੋ ਕੀ ਸਿਸਟਮ ਸਾਡੇ ਨਾਲ ਕਿੱਡੀ ਗੰਦੀ ਖੇਡ ਖੇਡ ਰਿਹਾ ਕਿੱਡੀ ਚਾਲ ਸਾਡੇ ਨਾਲ ਚੱਲੀ ਜਾ ਰਹੀ ਆ ਕੋਈ ਸੁਣਵਾਈ ਨਹੀਂ ਇੱਥੇ ਕਿੰਨੇ ਨਜਾਇਜ਼ ਕਬਜ਼ੇ ਨੇ ਪੰਜਾਬ ਦੇ ਵਿੱਚ ਮੈਂ ਕਿੰਨੇ ਵਾਰੀ ਲੌਲਾ ਪਾਇਆ ਨਹਿਰਾਂ ਦੇ ਉੱਤੇ ਮੀਲਾਂ ਦੇ ਵਿੱਚ ਜਿਹੜੇ ਨਹਿਰਾਂ ਦੇ ਨਾਲ ਮੀਲ ਹੁੰਦੇ ਆ ਉਹਨਾਂ ਦੇ ਵਿੱਚ ਠੇਕੇ ਬਣੇ ਹੋਏ ਨੇ ਹਾਤੇ ਬਣੇ ਹੋਏ ਨੇ ਰੋਕਿਆ ਹੋਇਆ ਲੋਕਾਂ ਦਾ ਥਾਂ ਕਿੰਨੇ ਵਾਰੀ ਮੈਂ ਵੀਡੀਓ ਪਾਈਆਂ ਜਦੋਂ ਆਪਾਂ ਜਾਂਦੇ ਆਂ ਦਰਾਹੇ ਤੋਂ ਆਪਣੇ ਨੀਲੋ ਨੂੰ ਜਾਂਦੇ ਆਂ ਦਰਾਹੇ ਤੋਂ ਪਰੇ ਜਾਂਦੇ ਆਂ ਮਾਸ਼ੀਬਾੜੇ ਨੂੰ ਰੋਪੜ ਨੂੰ ਜਾਂਦੇ ਆਂ ਨਹਿਰਾਂ ਦੇ ਉੱਤੇ ਕਿੰਨੇ ਕਬਜ਼ੇ ਕੀਤੇ ਹੋਏ ਆ ਉਹ ਦੀ ਸੁਣਵਾਈ ਹੋਈ ਇਸ ਤੋਂ ਇਲਾਵਾ ਕਿੰਨੇ ਕਬਜ਼ੇ ਹੋਰ ਨੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਹੋਏ ਆ ਚਾਰਜਪੇਰੇ ਬੰਦੇ ਬੈਠੇ ਆ ਕਬਜ਼ਾ ਮਾਰੀ ਦੱਬਾ ਮਾਰੀ ਬੈਠੇ ਆ ਉਹਨਾਂ ਦੀ ਕਾਰਵਾਈ ਹੁੰਦੀ ਐ ਕੋਈ ਬੋਲਦਾ ਨਾ ਬਾਰੇ ਕਿੰਨੇ ਦਰਿਆਵਾਂ ਦੇ ਨਾਲ-ਨਾਲ ਥਾਂ ਰੋਕ ਲਿਆ ਨਹਿਰਾਂ ਦੇ ਨਾਲ ਥਾਂ ਰੋਕ ਲਿਆ ਸੂਆਂ ਕੱਸੀਆਂ ਦੇ ਨਾਲ ਥਾਂ ਰੁਕ ਗਏ ਕਿੰਨਾ ਜਗ੍ਹਾ ਰੁਕ ਚੁੱਕੀ ਆ ਉਹਦੇ ਬਾਰੇ ਕੋਈ ਬੋਲਿਆ ਪਰ ਜਦੋਂ ਕੋਈ ਸਿੱਖ ਇਸ ਤਰ੍ਹਾਂ ਦੀ ਗੱਲ ਕਰਦਾ ਨਾ ਕੋਈ ਇਸ ਤਰ੍ਹਾਂ ਉਹਦੇ ਨਾਲ ਆਹੀ ਬਤ ਕਰਾਤੀ ਆਹੀ ਧੱਕੇਸ਼ਾਹੀ ਇੱਥੇ ਪੰਜਾਬ 'ਚ ਹੋ ਰਹੀ ਐ ਜਿੱਥੇ ਸਿੱਖ ਬਹੁ ਗਿਣਤੀ ਦੇ ਬੱਚੇ ਨੇ ਅਗਲੀ ਗੱਲ ਤੁਸੀਂ ਦੇਖ ਲਓ ਅਗਲੀ ਜਿਹੜੀ ਮੈਂ ਗੱਲ ਕਰਨੀ ਆ ਇਹਦੇ ਨਾਲ ਜੁੜਦੀ ਮਿਲਦੀ ਗੱਲ ਆ ਸਾਡੇ ਨਾਲਾ ਧੱਕੇਸ਼ਾਹੀਆਂ ਨੇ ਤੇ ਦੂਜੇ ਪਾਸੇ ਹਾਲਾਤ ਦੇਖ ਲਓ ਇੱਕ ਤਿੰਨ ਦਹਾਕੇ ਪਹਿਲਾਂ ਹੋਏ ਝੂਠੇ ਮੁਕਾਬਲਿਆਂ ਦੇ ਵਿੱਚ ਆਪਣਾ ਸੀਬੀਆਈ ਦੀ ਅਦਾਲਤ ਨੇ ਪੰਜ ਬੰਦਿਆਂ ਨੂੰ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਸ ਸੁਣਾਈ ਹੈ ਉਹਦੇ ਚ ਇੱਕ ਐਸਐਸਪੀ ਹੈ ਇੱਕ ਡੀਐਸਪੀ ਹੈ ਤਿੰਨ ਇੰਸਪੈਕਟਰ ਨੇ ਉਹਦੇ ਲਈ ਉਹਨਾਂ ਨੂੰ ਬਚਾਉਣ ਲਈ ਚਾਰਾਜੋਈ ਸ਼ੁਰੂ ਹੋ ਗਈ ਹੈ ਉਹਨਾਂ ਦੀ ਸਜ਼ਾ ਮaaf ਕਰਨ ਲਈ ਸਰਕਾਰ ਨੇ ਚਾਰਾਜੋਈ ਜਿਹੜੀ ਉਹ ਕੇਸ ਬਣਾਉਣਾ ਸ਼ੁਰੂ ਕਰਤਾ ਇਹ ਪਹਿਲੀ ਵਾਰ ਹੀ ਨਹੀਂ ਹੋਇਆ ਇਹ ਦੂਹਾਂ ਪਹਿਲਾਂ ਵੀ ਹੋਇਆ ਬਹੁਤ ਵਾਰੀ ਬਹੁਤ ਸਰਕਾਰਾਂ ਨੇ ਕਾਂਗਰਸੀ ਸਰਕਾਰ ਨੇ ਵੀ ਦੂਜੇ ਪਾਸੇ ਆ ਬਾਦਲ ਸਰਕਾਰ ਨੇ ਵੀ ਬਹੁਤ ਬੰਦੇ ਜੇਲ੍ਹਾਂ ਦੇ ਵਿੱਚੋਂ ਸਜ਼ਾ ਮaaf ਕਰਕੇ ਬਹੁਤ ਵੱਡੇ ਵੱਡੇ ਪੁਲਿਸ ਅਫਸਰ ਬਾਹਰ ਕੱਢੇ ਨੇ ਇੱਕ CBI ਦੀ ਅਦਾਲਤ ਉਮਰ ਕੈਸ ਸੁਣਾਉਂਦੀ ਆ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਤੇ ਇਹ ਸਰਕਾਰ ਉਹਦੀ ਸਜ਼ਾ ਮਾਫ਼ ਕਰਨ ਜਾ ਰਹੀ ਉਹਨਾਂ ਬੰਦਿਆਂ ਨੂੰ ਬਾਹਰ ਕੱਢਣ ਜਾ ਰਹੀ ਹੈ ਤੁਹਾਨੂੰ ਇਹ ਦੱਸੋ ਵੀ ਇਸ ਗੱਲ ਦਾ ਫਿਰ ਅਦਾਲਤਾਂ ਦੇ ਮਹਨੇ ਕੀ ਨੇ ਫਿਰ ਅਦਾਲਤਾਂ ਕਾਦੇ ਲਈ ਨੇ ਫਿਰ ਇੰਨਾ ਖਰਚਾ ਇੰਨਾ ਸਮਾਂ ਤਿੰਨ ਦਹਾਕੇ ਲੱਗ ਕੇ ਉਹਨਾਂ ਵਿਚਾਰੇ ਮਜਲੂਮ ਤੇ ਪੀੜਤ ਪਰਿਵਾਰਾਂ ਨੂੰ ਇੱਥੋਂ ਤੱਕ ਆਉਂਦੇ ਆ 30 ਸਾਲਾਂ ਬਾਅਦ ਅੱਜ 35 ਸਾਲਾਂ ਬਾਅਦ ਸਜ਼ਾ ਹੋਈ ਹੈ ਤੇ ਸਰਕਾਰ ਨੇ ਕੱਢ ਕੇ ਬਾਹਰ ਮਾਰਨੇ ਆ ਤੇ ਕੀ ਫਾਇਦਾ ਯਾਰ ਇਨਸਾਫ ਕਿੱਥੇ ਰਹਿ ਗਿਆ ਯਾਰ ਕਿਹੜੇ ਇਨਸਾਫ ਦੀਆਂ ਅਸੀਂ ਗੱਲਾਂ ਕਰਦੇ ਆ ਹਾਲਾਤ ਦੇਖੋ ਕੀ ਹੋਏ ਪਏ ਆ ਤੇ ਦੂਜੇ ਪਾਸੇ ਹੁਣ ਆਪਾਂ ਆਜੋ ਦੂਜੇ ਪਾਸੇ ਵੀ ਕੇ ਜੰਜੂਆ ਵੀ ਕੇ ਜੰਜੂਆ ਇੱਕ ਜਿਹੜਾ ਹੈਗਾ ਇਹ ਸਕੱਤਰ ਰਿਹਾ ਮੁੱਖ ਸਕੱਤਰ ਰਿਹਾ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਇਸ ਸਰਕਾਰ ਦੇ ਵਿੱਚ ਵੀ 2009 ਦੇ ਵਿੱਚ ਬੀਲੰਸ ਨੇ ਇਹ ਰੰਗੇ ਹੱਥੀ ਫੜਿਆ ਸੀਗਾ ਜਿਹੜਾ ਉਹ ਵੱਡੀ ਲੈ ਰਿਆ ਸੀ ਰਿਸ਼ਵਤ ਲੈ ਰਿਆ ਸੀ ਉਹਦੇ ਵਿੱਚ ਰੰਗੇ ਹੱਥੀ ਫੜੇ ਹੋਏ ਬੰਦੇ ਨੂੰ ਵੀ ਕੇ ਜੰਜੂਏ ਨੂੰ ਇਹ ਸਰਕਾਰ ਨੇ ਵੀ ਤੇ ਪਹਿਲੀਆਂ ਸਰਕਾਰਾਂ ਨੇ ਵੀ ਲਗਾਤਾਰ ਬਚਾਇਆ ਤੇ ਇਹ ਤਾਂ ਹੈਰਾਨੀ ਦੀ ਗੱਲ ਦੇਖੋ ਜਿਹੜੇ ਕਹਿੰਦੇ ਅਸੀਂ ਬੜੇ ਕੱਟੜ ਇਮਾਨਦਾਰ ਆਂ ਜਿਹੜਾ ਬੰਦਾ ਰੰਗੇ ਹੱਥੀ ਫੜਿਆ ਗਿਆ ਹੋਵੇ ਰਿਸ਼ਵਤ ਲੈਂਦਾ ਉਹ ਤੇ ਕੇਸ ਫਰੇਮ ਹੋਏ ਕੇਸ ਚਾਰਜ ਲੱਗੇ ਚੱਲਿਆ ਕੇਸ ਉਹ ਬੰਦੇ ਨੂੰ ਇਹ ਸਰਕਾਰ ਨੇ ਲਿਆ ਕੇ ਵੀ ਚੀਫ ਸਕੱਟਰੀ ਲਾਤਾ ਸੀਗਾ ਪ੍ਰਮੁਖ ਸਕੱਤਰ ਲਾਤਾ ਸੀਗਾ ਹੁਣ ਸੈਂਟਰ ਦੇ ਵਕੀਲ ਨੇ ਆ ਕੇ ਹਾਈ ਕੋਰਟ ਦੇ ਵਿੱਚ ਕੱਲ ਤਰੀਕ ਸੀ ਵੀ ਰੌਲਾ ਪਾਇਆ ਕਿ ਪੰਜਾਬ ਸਰਕਾਰ ਬੀਕੇ ਜੰਜੂਏ ਦੇ ਉੱਤੇ ਕੇਸ ਚ ਲਾਉਣ ਦੀ ਮਨਜ਼ੂਰੀ ਨਹੀਂ ਦੇ ਰਹੀ ਦੇਖੋ ਹੱਦ ਹੋ ਗਈ ਬੀਕੇ ਜੰਜੂਆ ਜਿਹੜਾ ਕਰਪਟ ਬੰਦਾ ਹੈ 2009 ਦੇ ਵਿੱਚ ਉਹਦੇ ਮੁਕੱਦਮਾ ਦਰਜ ਹੁੰਦਾ ਬਾਦਲ ਵੀ ਰਹੇ ਕਾਂਗਰਸ ਵੀ ਰਹੀ ਬਾਦਲ ਤਾਂ ਦੋ ਵਾਰ ਹੀ ਰਹੇ ਕਾਂਗਰਸ ਵੀ ਰਹੀ ਤੇ ਹੁਣ ਇਹ ਵੀ ਆ ਗਏ ਤਿੰਨਾਂ ਨੇ ਉਹਨੂੰ ਬਚਾਇਆ ਇਹਨਾਂ ਨੇ ਲੈ ਕੇ ਉਹਨੂੰ ਆਪਣਾ ਚੀਫ ਸੈਕਟਰੀ ਵੀ ਲਾਤਾ ਸੀ ਜਿਹੜੇ ਕਹਿੰਦੇ ਬੜੇ ਕੱਟੜ ਇਮਾਨਦਾਰ ਆ ਤੇ ਜਿਹੜੇ ਬੰਦੇ ਦੇ ਉੱਤੇ ਰਿਸ਼ਵਤ ਰੰਗੇ ਹੱਥੀ ਫੜਿਆ ਹੋਇਆ ਰਿਸ਼ਵਤ ਦਾ ਕੇਸ ਚੱਲਦਾ ਹੋਵੇ ਉਸ ਬੰਦੇ ਨੂੰ ਲੈ ਕੇ ਚੀਫ ਸੈਕਟਰੀ ਲਾਉਣਾ ਤੇ ਹੁਣ 23 ਦੇ ਵਿੱਚ ਸਤਿਆਪਾਲ ਜਿਹੜਾ ਜੈਨ ਹੈ ਵਕੀਲ ਆ ਸੈਂਟਰ ਦਾ ਕੇਂਦਰ ਦਾ ਉਹਨੇ ਕਿਹਾ ਕਿ ਹਾਈ ਕੋਰਟ ਤੇ ਆਪਣਾ ਪੱਖ ਰੱਖਿਆ ਕਿ 2023 ਤੇ 224 ਦੇ ਅਸੀਂ ਦੋ ਚਿੱਠੀਆਂ ਲਿਖੀਆਂ ਪੰਜਾਬ ਸਰਕਾਰ ਨੂੰ ਵੀ ਇਸ ਉੱਤੇ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ ਪਰ ਪੰਜਾਬ ਸਰਕਾਰ ਨੂੰ ਵਿਚਾਰ ਰਹੀ ਹੈ ਤੇ ਪੰਜਾਬ ਸਰਕਾਰ ਦੇ ਕੇਸ ਚਲਣ ਨਹੀਂ ਦੇ ਰਹੀ ਇਸੇ ਕਰਕੇ ਝਾੜ ਪਾਉਂਦੇ ਹੋਏ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ 50000 ਰੁਪਏ ਦਾ ਜੁਰਮਾਨਾ ਲਾਇਆ ਹੁਣ ਦੇਖੋ ਕਿੱਥੇ ਖੜੀ ਹੈ ਗੱਲ ਹੁਣ ਆਪੇ ਤੁਸੀਂ ਹਿਸਾਬ ਲਾ ਲਓ ਜਿਨ੍ਹਾਂ ਨੇ ਹਲੇ ਵੀ ਦਿਮਾਗ ਦੇ ਵਿੱਚ ਉਹ ਅੰਧ ਭਗਤੀ ਬੜੀ ਹੋਈ ਆ ਤੇ ਛੋਡੇ ਹਲੇ ਵੀ ਦਿਮਾਗ ਚੋਂ ਗੱਲਾਂ ਨਿਕਲ ਨਹੀਂ ਰਹੀਆਂ ਕਿ ਯਾਰ ਗੱਲ ਖੜੀ ਕਿੱਥੇ ਆ ਤੇ ਜਾ ਕਿਦਾਂ ਹੋ ਰਹੀ ਆ ਹੁਣ ਤੁਸੀਂ ਅੱਗੇ ਆਜੋ ਆਪਾਂ ਗੱਲ ਕਰਨੀ ਆ ਅਗਲੀ ਅਗਲੀ ਆਪਾਂ ਗੱਲ ਕਰਨੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਅੱਜ ਕਹਿ ਰਿਹਾ ਕਿ ਮੇਰਾ ਜਹਾਜ਼ ਸੋਨੂ ਦੇਤਾ ਜੀ ਮੇਰਾ ਜਹਾਜ਼ ਸੋਨੂ ਦੇਤਾ ਜੀ ਇਹ ਛੋਡੇ ਲਈ ਆ ਇਹ ਸੋਡਾ ਹੀ ਐ ਲੋਕਾਂ ਦਾ ਹੀ ਐ ਮੇਰਾ ਨਹੀਂ ਮਾਨਸਾ ਦੇ ਜਹਾਜ਼ ਲੋਕਾਂ ਦਾ ਨਹੀਂ ਜਹਾਜ਼ ਕੇਜਰੀਵਾਲ ਦਾ ਭਾਈ ਤੇਰਾ ਵੀ ਨਹੀਂ ਤੂੰ ਤਾਂ ਕੱਲਾ ਇੱਥੇ ਨਾਲ ਕਨੈਕਟਰ ਆ ਇਹਦਾ ਜਹਾਜ਼ ਦਾ ਉਰਲੇ ਪਾਸੇ ਬਾਰੀ ਦੀ ਲੰਮਕਲਾ ਟਰੈਕਟਰਾਂ ਇਹਦਾ ਕੇਜਰੀਵਾਲ ਨੂੰ ਜਿੱਥੇ ਲੋਡ ਪੈਂਦੀ ਹੈ ਉੱਥੇ ਜਾ ਕੇ ਉੜਦਾ ਜਹਾਜ਼ ਇਹ ਅੱਜ ਮਾਦੋਪੁਰ ਹੈਡ ਦੇ ਉੱਤੇ ਗੇਟ ਦੇ ਜਿਹੜੇ ਗੇਟ ਹੁੰਦੇ ਆ ਫਲੱਡ ਗੇਟ ਛੱਡਦੇ ਹੱਥ ਪਾਣੀ ਉਹ ਦੋ ਗੇਟ ਟੁੱਟ ਚੁੱਕੇ ਆ ਤਬਾਹੀ ਪੰਜਾਬ ਚ ਮੱਚੀ ਹੋਈ ਐ 8 9 ਜ਼ਿਲ੍ਹੇ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਨੇ ਪਸ਼ੂ ਮਰ ਚੁੱਕੇ ਨੇ ਬੰਦਿਆਂ ਨੇ ਜਾਨਾਂ ਜਾ ਚੁੱਕੀਆਂ ਨੇ ਫਸਲਾਂ ਤਬਾਹ ਹੋ ਚੁੱਕੀਆਂ ਨੇ ਘਰ-ਬਾੜ ਡਿੱਗ ਚੁੱਕੇ ਨੇ ਬੁਰਾ ਹਾਲ ਹੋ ਗਿਆ 8-9 ਜ਼ਿਲ੍ਹਿਆਂ ਦੇ ਵਿੱਚ ਤੇ ਸਾਡਾ ਮੁੱਖ ਮੰਤਰੀ ਤਾਮਨ ਲਾਡੂ ਫਿਰ ਰਿਹਾ ਕਿੱਥੇ ਸਕੂਲਾਂ ਦੇ ਵਿੱਚ ਉਥੇ ਖਾਣਾ ਖਾਂਦਾ ਖਰਦਾ ਜਵਾਕਾਂ ਨਾਲ ਕਹਿੰਦਾ ਅਸੀਂ ਵੀ ਇਹ ਸ਼ੁਰੂ ਕਰਾਂਗੇ ਪੰਜਾਬ ਦੇ ਵਜ੍ਹਾ ਤਾਮਨ ਲਾਡੂ ਨੇ ਕੀਤਾ ਬਾਹ ਤੇਰੇ ਮਾਂ ਦਾ ਸ਼ੇਰਾ ਪੰਜਾਬ ਡੁੱਬੀ ਜਾਂਦਾ ਪੰਜਾਬ ਮਰੀ ਜਾਂਦਾ ਤੇ ਤੂੰ ਫਿਰਦਾ ਤਾਮਨ ਲਾਡੂ ਚ ਅੱਜ ਆ ਕੇ ਕਹਿੰਦਾ ਚੱਕੋ ਜਹਾੜੀ ਸਾਨੂੰ ਦੇਤਾ ਜੀ ਜਹਾੜਾ ਇਹਨਾਂ ਕੀ ਕਰਨਗੇ ਲੋਕ ਬਈ ਜਦੋਂ ਤੈਨੂੰ ਇੰਨੀ ਗੌਰ ਹੈ ਨਹੀਂ ਮੁੱਖ ਮੰਤਰੀ ਸਾਹਿਬ ਜਨਾਬ ਜਦੋਂ ਤੈਨੂੰ ਇਹੀ ਗੌਰ ਨਹੀਂ ਤੈਨੂੰ ਇਹੀ ਨਹੀਂ ਪਤਾ ਅਸੀਂ ਕਿੰਨੇ ਕਿਰਤੋਂ ਰੌਲਾ ਪਾਇਆ ਸਾਡੀ ਟੀਮ ਨੇ ਰੌਲਾ ਪਾਇਆ ਲੁਧਿਆਣੇ ਨੇ ਵੀ ਭਾਈ ਇਹ ਪਿੱਛੋਂ ਜਿਹੜਾ ਪਾਣੀ ਲਗਾਤਾ ਜਦੋਂ ਵੱਧਾ ਹੈ ਪਾਣੀ ਕਿਉਂ ਨਹੀਂ ਛੱਡਦੇ ਇਹ ਮੈਨ ਮੇਡ ਫਲੱਡ ਨੇ ਇਹ ਕੁਦਰਤੀ ਆਫਤਾਂ ਨਹੀਂ ਆ ਇਹ ਕਿਉਂ ਇੰਨਾ ਪਾਣੀ ਇੱਕਦਮ ਇਕੱਠਾ ਕਰਦੇ ਆ ਕਿਉਂ ਨਹੀਂ ਫਲੱਡ ਗੇਟ ਆਪਣਾ ਗੇਟ ਖੋਲ ਕੇ ਹੌਲੀ ਹੌਲੀ ਪਾਣੀ ਛੱਡੀ ਜਾਂਦੇ ਛੱਡੀ ਜਾਂਦੇ ਕਿਉਂ ਇੰਨਾ ਪਾਣੀ ਇਕੱਠਾ ਕੀਤਾ ਗਿਆ ਕਿ ਆ ਨੌਬਤਾਈ ਹੜਾ ਆ ਗਿਆ ਅੱਛਾ ਜਦੋਂ ਤੁਸੀਂ ਪਾਣੀ ਦੇਣਾ ਹੈ ਉਦੋਂ ਰਾਜਸਥਾਨ ਨੂੰ ਦੇਣਾ ਹੈ ਉਦੋਂ ਹੋਰ ਸੂਬਿਆਂ ਨੂੰ ਦੇਣਾ ਹੈ ਜਦੋਂ ਮਾਰਨਾ ਲੋ ਪੰਜਾਬ ਨੂੰ ਮਾਰਨਾ ਅੱਜ ਅੱਜ ਮਾਰ ਕੌਣ ਰਿਹਾ ਪੰਜਾਬ ਮਾਰ ਰਿਹਾ ਨਾ ਅੱਜ ਕਿੱਥੇ ਦੂਜੇ ਸੂਬੇ ਰੌਲਾ ਪਾਉਣ ਵਾਲੇ ਪਾਣੀ ਵਾਲੇ ਸਾਨੂੰ ਪਾਣੀ ਹੁਣ ਪਾਣੀ ਉਧਰ ਨੂੰ ਕਿਉਂ ਨਹੀਂ ਜਾ ਰਿਹਾ ਕੋਈ ਦੇਖਿਆ ਰਾਜਸਥਾਨ ਦਾ ਕੋਈ ਪਿੰਡ ਡੁੱਬਿਆ ਅਸੀਂ ਉਹਨਾਂ ਲਈ ਮਾੜਾ ਜਿਹਾ ਸੋਚਦੇ ਹਾਂ ਵੀ ਸਾਡੇ ਭਰਾ ਨੇ ਹਰਿਆਣਾ ਵੀ ਸਾਡਾ ਭਰਾ ਛੋਟਾ ਅਸੀਂ ਉਹਦੇ ਬਾਰੇ ਮਾੜਾ ਨਹੀਂ ਸਾਨੇ ਤਲੀ ਸਾਡਾ ਕੋਈ ਮਾੜਾ ਨਹੀਂ ਸੋਚਦੇ ਪਰ ਅਸੀਂ ਕਹਿੰਦੇ ਵੀ ਜਦੋਂ ਜਿਹੜਾ ਰੇਪਰਨ ਲਾਅ ਹੈ ਉਹਦੇ ਮੁਤਾਬਕ ਜਿਹੜੇ ਉਹ ਸਿਧਾਂਤ ਨੇ ਉਹਨਾਂ ਮੁਤਾਬਕ ਜਿਹੜੇ ਏਰੀਆ ਦੀ ਤਬਾਹੀ ਕਰ ਰਿਹਾ ਪਾਣੀ ਹੱਕ ਵੀ ਫਿਰ ਵਰਤਨ ਦਾ ਉਸੇ ਧਰਤੀ ਨੂੰ ਆ ਉਹ ਖਿੱਤੇ ਦੇ ਲੋਕਾਂ ਨੂੰ ਆ ਵਰਤਨ ਵੇਲੇ ਪਾਣੀ ਕੋਈ ਹੋਰ ਹੈ ਇਹ ਭਾਂਡਾ ਬਣਾ ਲਿਆ ਡੈਮਾਂ ਨੂੰ ਉਹ ਭਾਂਡਾ ਭਰ ਲੈਂਦੇ ਆ ਉਹ ਭਾਂਡ ਜੋ ਵਰਤਦਾ ਕੌਣ ਆ ਦੂਜੇ ਸੂਬੇ ਜੇ ਭਾਂਡਾ ਭਰ ਜਾਂਦਾ ਓਵਰਫਲੋ ਹੋ ਜਾਂਦਾ ਉਹ ਛੱਡ ਦਿਓ ਪੰਜਾਬ ਨੂੰ ਮਾਰ ਦਿਓ ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ 18 ਅਗਸਤ ਨੂੰ ਪਾਣੀ ਛੱਡਿਆ ਤੇ ਉਹਨੂੰ ਤਬਾਹੀ ਮਚਾਤੀ ਅੱਗੇ ਪੰਜਾਬ 'ਚ ਬੀਵੀਐਮਬੀ ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉੜਾਤੇ ਸਾਰਾ ਡਾਟਾ ਡਾਟਾ ਉੱਤੋਂ ਕਿੰਨਾ ਪਾਣੀ ਆ ਰਿਹਾ ਕਿੰਨਾ ਪੱਧਰ ਹੈ ਕਿਨਾਗੇ ਛੱਡਿਆ ਜਾ ਰਿਹਾ ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ ਇੰਡੀ ਨੈਕਸਪ੍ਰੈਸ ਦੀਆਂ ਖਬਰਾਂ ਲੱਗੀਆਂ ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ ਰੋਲਾ ਗੋਲਾ ਵੀ ਪਿਆ ਭਾਈ ਮੈਨ ਮੇਡ ਫਲੱਡ ਨੇ ਇਹ ਕੁਦਰਤੀ ਆਫਤ ਨਹੀਂ ਹੈ ਬੰਦਿਆਂ ਕਰਕੇ ਫਲੱਡ ਆਇਆ ਹੈ ਬੰਦਿਆਂ ਦੀ ਅੰਗਲੀ ਰੱਖ ਲਓ ਜੋ ਪ੍ਰਸ਼ਾਸਨ ਰੱਖ ਲਓ ਜੋ ਮਰਜ਼ੀ ਰੱਖ ਲਓ ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ ਅੱਜ ਆ ਕੇ ਡਰਾਮੇ ਕਰਨ ਲੱਗੀਆਂ ਪਤਾ ਪਜਾਮਾ ਚੱਕ ਕੇ ਉਥੇ ਬਟਿਆ ਫਿਰੂਗਾ ਕਿਤੇ ਮਗਰ ਕੈਮਰਾ ਫਿਰਦਾ ਹੋਊਗਾ ਕੋਈ ਕੋਠੇ ਦੇ ਆਪਣਾ ਬੰਦਾ ਛੜਾ ਦੂਗਾ ਕਿ ਮੈਂ ਬੰਦੇ ਲਾ ਲੇ ਜੀ ਸੋਚੋ ਯਾਰ ਸੋਚੋ ਗੱਲ ਕੀ ਹੋ ਰਹੀ ਆ ਕਹਾਣੀ ਕਿੰਨੀ ਆਪਾਂ ਇਧਰ ਆਪਾਂ ਨੂੰ ਇੱਕ ਵਾਰ ਫਲੱਡ ਮਾਰੀ ਜਾਂਦੇ ਆ ਫਲੱਡਾਂ ਚ ਪੁਲ ਜੇ ਪਏ ਹੋਏ ਆ ਇਹ ਵਿਚਾਰੇ ਬਹਾਲ ਹੋਣਗੇ ਲੋਕ ਯਾਰ ਇਹ ਤਾਂ ਕਈ ਸਾਲ ਨਹੀਂ ਬਈ ਬਹਾਲ ਹੋਣੇ ਤੇ ਦੂਜੇ ਪਾਸੇ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਦੇ ਅੱਖ ਰੱਖ ਲਈ ਉਧਰੋਂ ਬਾੜਾ ਧਰਤਾ ਵੀ ਇਧਰ ਦੱਬਦੂ ਲੋਕ ਉਧਰ ਲੋਜੇ ਹੋਏ ਆ ਅਸੀਂ ਇਧਰ ਜਿਹੜਾ ਦੂਜੇ ਏਰੀਆ ਬੱਚਾ ਕੋਈ ਮਾਲਵੇ ਵਾਲੇ ਜਾਂ ਦੂਜੇ ਤੀਜੇ ਅਸੀਂ ਇਧਰ ਸੋਚਦੇ ਫਿਰਦੇ ਚਲੋ ਕੋਈ ਰਾਸ਼ਨ ਇਕੱਠਾ ਕਰ ਲਈਏ ਕਣ ਇਕੱਠੀ ਕਰ ਲਈਏ ਕੋਈ ਤੂੜੀ ਇਕੱਠੀ ਕਰ ਲਈਏ ਕੋਈ ਪੱਠੇ ਵੱਢ ਲਗੇ ਦੇਖ ਕੀ ਆਈਏ ਇਧਰ ਮਾਝਾ ਵਾਲੇ ਪਾਸੇ ਆਹ ਬੋਰ ਫਾਲਕਾ ਵਾਲੇ ਪਾਸੇ ਆ ਤਰਨਤਾਰਨ ਗੁਰਦਾਸਪੁਰ ਸਾਰੇ ਡੁੱਬ ਗਿਆ ਮੋਗਾ ਲੁਧਿਆਣਾ ਚੱਲ ਗਏ ਉਧਰ ਨੂੰ ਅਸੀਂ ਉਧਰ ਨੂੰ ਤਿਆਰੀ ਬਿੱਡੀ ਬੈਠੇ ਆ ਜੋਰ ਲੱਗਿਆ ਪਿਆ ਇਧਰੋਂ ਆ ਕੇ ਇਹਨਾਂ ਨੇ ਪ੍ਰਮਾਣ ਜਾਰੀ ਕਰਤਾ ਡੀਡੀਪੀਓ ਨੇ ਪੰਚਾਇਤਾਂ ਨੂੰ ਵੀ ਲਿਓ ਮੱਤੇ ਪਾਓ ਤੇ ਛੋੜੀ ਆ ਹੋ ਕੀ ਰਿਹਾ ਪੰਜਾਬ ਨਾਲ। ਸੋ ਇਸ ਕਰਕੇ ਬੇਨਤੀਆਂ ਸਾਨੂੰ ਪੰਜਾਬ ਦੇ ਲੋਕੋ ਇਹ ਹੀ ਹੈ ਕਿ ਯਾਰ ਆਪਾਂ ਮੇਰਾ ਵੀਰ ਇਹਨਾਂ ਗੱਲਾਂ ਬਾਰੇ ਆਪਾਂ ਸੋਚੀਏ, ਗੌਰ ਕਰੀਏ ਵੀ ਇਹ ਅਸਲ ਦੇ ਵਿੱਚ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਜਿਹੜੀਆਂ ਵੀ ਮੈਂ ਅੱਜ ਗੱਲਾਂ ਕੀਤੀਆਂ ਨੇ ਮੇਰਾ ਵੀਰੇ ਨੂੰ ਅਖੀਰ ਤੱਕ ਯਾਰ ਅ ਸਾਂਝੇ ਕਰਦਾ ਜਾਇਓ ਕਿਉਂਕਿ ਗੱਲਾਂ ਬਹੁਤ ਅਹਿਮ ਤੇ ਬਹੁਤ ਮਹੱਤਵਪੂਰਨ ਨੇ। ਜੇ ਸੀ ਪੰਚਾਇਤੀ ਜ਼ਮੀਨਾਂ ਨਾ ਬਚਾ ਸਕੀ ਸਾਡੀਆਂ ਵਿਰਾਸਤਾਂ ਨੇ ਪੰਚਾਇਤੀ ਜ਼ਮੀਨ ਸਾਡਾ throhor ਨੇ ਸਾਡੇ ਬਜ਼ੁਰਗਾਂ ਦੀ ਛੱਡੇ ਹੋਏ ਹਿੱਸੇ ਨੇ ਉੱਥੇ ਅਸੀਂ ਸਾਡੇ ਪਿੰਡ ਦੀ ਕੋਈ ਵੀ ਗੱਲਬਾਤ ਕਰਨੀ ਆ ਤਾਂ ਉੱਥੇ ਕਰਦੇ ਆ ਪਰ ਇਹ ਜ਼ਮੀਨਾਂ ਸਾਡੀਆਂ ਇਹਨਾਂ ਨੇ ਸ਼ੁਰੂ ਕਰ ਲਿਆ ਮਹਾਲੀ ਤੋਂ ਮਹਾਲੀ ਤੋਂ ਬਾਅਦ ਪਟਿਆਲੇ ਫਿਰ ਲੁਧਿਆਣਾ ਫਿਰ ਇੱਧਰ ਨੂੰ ਜਲੰਧਰ ਬਰਸ਼ੰਟਾ ਮਾਨਸਾ ਸਾਰਿਆਂ ਦਾ ਮੰਨ ਤੇ ਆਖਾ ਤੇ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਸ਼ਾਮਲ ਹਰ ਤੇ ਪੰਚਾਇਤੀ ਪਈ ਹੈ ਇਹਨਾਂ ਸਾਰੀ ਉਹ ਵੇਚ ਦੇਣੀ ਹੈ ਤੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਪੰਜਾਬ ਦੇ ਲੋਕੋ ਇਹ ਬਹੁਤ ਗੰਭੀਰ ਤੇ ਚਿੰਤਾਜਨਕ ਮਸਲੇ ਨੇ ਇਹਨਾਂ ਨੂੰ ਸੁਣਿਆ ਵੀ ਕਰੋ ਸਾਂਝਾ ਵੀ ਕਰਿਆ ਕਰੋ ਬਾਈ ਘਰ ਘਰ ਤੱਕ ਇਹ ਗੱਲ ਪਹੁੰਚਾਓ ਵੀ ਇਹ ਕਿੱਡਾ ਵੱਡਾ ਧੋਖਾ ਇਹ ਬਿਲਕੁਲ ਇੱਕ ਰਬੜ ਦੀ ਮੋਹਰ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਇਹ ਸਾਰਾ ਕੁਝ ਕਰ ਰਿਹਾ ਦਿੱਲੀ ਵਾਲੇ ਇਹ ਸਿਰਫ ਰਬੜ ਦੀ ਮੋਹਰ ਹੈ ਸਾਰੇ ਜਿੰਨੇ ਉਹਨਾਂ ਦੇ ਅਫਸਰ ਨੇ ਆਪੀਐਸਆਈ ਸਾਰੇ ਜੋ ਉੱਪਰ ਤੋਂ ਲੈ ਕੇ ਥੱਲੇ ਤੱਕ ਲੱਗੇ ਹੋਏ ਆ ਉਹਨਾਂ ਨੂੰ ਹੁਕਮ ਦਿੱਲੀ ਨੂੰ ਆਉਂਦੇ ਆ ਉਹਨਾਂ ਨਾਲ ਬੰਦੇ ਲਾਏ ਹੋਏ ਉਹਨਾਂ ਨੇ ਦਿੱਲੀ ਵਾਲਿਆਂ ਨਾਲ ਤੁਸੀਂ ਆਹ ਹੁਕਮ ਜਾਰੀ ਕਰਨੇ ਆ ਇਹਨਾਂ ਦੇ ਐਮਐਲਏ ਨਾਲ ਬੰਦੇ ਆ ਇਹਨਾਂ ਦੇ ਮੰਤਰੀਆਂ ਨਾਲ ਬੰਦੇ ਨੇ ਇਹਦੇ ਮੁੱਖ ਮੰਤਰੀ ਨਾਲ ਬੰਦੇ ਆ ਇਹ ਤਾਂ ਸਿਰਫ ਇੱਕ ਇਹਦਾ ਇੱਥੇ ਇਹਨਾਂ ਨੇ ਕੱਲ ਈਡੀ ਦੀ ਈਡੀ ਦਾ ਸਾਪਾ ਪਿਆ ਇੱਕ ਇੱਥੇ ਦਿੱਲੀ ਨਾਲੇ ਐਮਐਲਏ ਦੇ ਘਰੇ ਸਾਰੇ ਅੰਮਲੇ ਮੰਤਰੀ ਮੁੱਖ ਮੰਤਰੀ ਕੇਜਰੀਵਾਲ ਚਿੱਕਾ ਮਾਰਨ ਲੱਗੇ ਈਡੀ ਆ ਗਈ ਈਡੀ ਆ ਗਈ ਈਡੀ ਆ ਗਈ ਤੁਸੀਂ ਪੰਜਾਬ ਚ ਕੀ ਕਰ ਰਹੇ ਹੋ ਤੁਸੀਂ ਪੰਜਾਬ ਨਾਲ ਕਿੱਡਾ ਵੱਡਾ ਧਰੋਕ ਮਾਰ ਰਹੇ ਹੋ ਕਿੱਡਾ ਪਠਸ਼ੋਰਾ ਮਾਰ ਰਹੇ ਹੋ ਜਿਹੜੇ ਪੰਜਾਬ ਨੂੰ ਸਿਰ ਤੇ ਬਿਠਾਇਆ ਜਾ ਸੋ ਮੇਰਾ ਵੀ ਇਹਨੂੰ ਬਾਪ ਤੋਂ ਬਾਸਾਜਾ ਕਰਦੇ ਤਰੇ ਚੱਲਿਓ ਕਿਉਂਕਿ ਇਹ ਬਹੁਤ ਵੱਡੀਆਂ ਇੱਕ ਬਾਈ ਲਿਖਦਾ ਕਿ ਬਾਈ ਆਪਾਂ ਅਬਦਾਲੀ ਮੂਹਰੇ ਲਾਇਆ ਸੀ ਉਸ ਵੇਲੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ ਹੁਣ ਨਵੇਂ ਅਬਦਾਲੀ ਉਸ ਤਰ੍ਹਾਂ ਦਬਦਣੇ ਪੈਣਗੇ ਸੋ ਅਬਦਾਲੀ ਦਾ ਪਤਾ ਹੀ ਛੰਨੀ ਰਾਏ ਲਿਖਦਾ ਛੰਨੀ ਰਾਏ ਅਬਦਾਲੀ ਦਾ ਪਤਾ ਸੀ ਵੀਰ ਮੇਰੇਆ ਕਿ ਅਬਦਾਲੀ ਆ ਗਿਆ ਦੁਰਾਨੀ ਆ ਗਿਆ ਫਲਾਨਾ ਆ ਗਿਆ ਫਲਾਨਾ ਆ ਗਿਆ ਉਹ ਪਤਾ ਸੀ ਦੁਸ਼ਮਣ ਇਹ ਇਹਨਾਂ ਦਾ ਪਤਾ ਨਹੀਂ ਲੱਗਦਾ ਬਾਈ ਇਹ ਖਤਰਨਾਕ ਹੁੰਦੇ ਆ ਜਿਹੜੇ ਅਸੇ ਦੁਸ਼ਮਣ ਹੁੰਦੇ ਆ ਨਾ ਉਹ ਖਤਰਨਾਕ ਹੁੰਦੇ ਆ ਦੁਸ਼ਮਣ ਦਾ ਪਤਾ ਹੋਵੇ ਬਚਾ ਕਰ ਲਵਾਂਗੇ ਹਮਲਾ ਕਰ ਲਵਾਂਗੇ ਸਾਹਮਣਾ ਕਰ ਲਵਾਂਗੇ ਜਦੋਂ ਪਤਾ ਹੀ ਨਾ ਹੋਵੇ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਕਿਹੜਾ ਸੱਜਣਾ ਤੇ ਕਿਹੜਾ ਦੁਸ਼ਮਣ ਹੈ ਫਿਰ ਉਹ ਤੋਂ ਬਚਣਾ ਬੜਾ ਮੁਸ਼ਕਲ ਹੋ ਜਾਂਦਾ ਸੋ ਇਸ ਕਰਕੇ ਯਾਰ ਇਹ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਮੈਂ ਸਾਂਝੀਆਂ ਕੀਤੀਆਂ ਨੇ ਮੇਰਾ ਵੀਰ ਇਹਨਾਂ ਦੇ ਗੌਰ ਕਰਕੇ ਆਪਾਂ ਇਕੱਠੇ ਹੋ ਗਏ ਯਾਰ ਇਹ ਮਤ ਸੋਚੋ ਭਾਈ ਅੱਜ ਇੱਕ ਜ਼ਿਲ੍ਹਾ ਰਗੜਿਆ ਜਾ ਰਿਹਾ ਅਜੇ ਪਿੰਡ ਰਗੜਿਆ ਜਾ ਰਿਹਾ ਇਹ ਸਾਰਿਆਂ ਦੀ ਵਾਰੀ ਆਉਣੀ ਹੈ ਉਹ ਪਰ ਸਾਡੇ ਲਈ ਕੋ ਲੜਨ ਵਾਲਾ ਬੋਲਣ ਵਾਲਾ ਕੋਈ ਰਹਿਣਾ ਨਹੀਂ ਬਈ ਬਚਣਾ ਨਹੀਂ ਕੋਈ ਤਾਂ ਇਹ ਸਾਰੇ ਮਸਲਿਆਂ ਤੇ ਜੇ ਆਪਾਂ ਪੰਜਾਬ ਬਚਾਉਣਾ ਇੱਕ ਸਾਥ ਛੋਟੀ ਹੋਰ ਗੱਲ ਰਹੇਗੀ ਇਹ ਮੈਂ ਹੁਣੀ ਦੇਖ ਰਿਹਾ ਸੀਗਾ ਯਾਰ ਕੋਈ ਇੱਥੇ ਨੂੰ ਫੇਰ ਆਪਾਂ ਅਗਲੀ ਗੱਲ ਬਾਤ ਸਾਂਝ ਕਰ ਲਾਂਗੇ ਕਿਉਂਕਿ ਗੱਲ ਲੰਮੀ ਹੋ ਜਾਣੀ ਆ ਉਹ ਮੈਂ ਦੇਖ ਰਿਹਾ ਸੀਗਾ ਦਿਖਾਉਣਾ ਚਾਹੁੰਦਾ ਸੀਗਾ ਜਿਹੜੇ ਸਾਡੇ ਸਾਜ ਦੇ ਜ਼ਮੀਨਾਂ ਵਿੱਚ ਵਿੱਚ ਭੱਜ ਰਹੇ ਆ ਉਹ ਬਾਹਰਲੇ ਮੁਲਖਾਂ ਦੀ ਗੱਲ ਕਰ ਰਿਹਾ ਕੋਈ ਮੁੰਡਾ ਵਕੀਲਾਂ ਵਾਲੇ ਤੋਂ ਆ ਸੁੱਖਾ ਸਦਾ ਵਕੀਲਾਂ ਵਾਲੇ ਦਾ ਉਹ ਦਿਖਾ ਰਿਹਾ ਸੀਗਾ ਵੀ ਕਿਵੇਂ ਐਡੇ-ਐਡੇ ਪੈਕਟਾਂ ਦੇ ਵਿੱਚ ਮਿੱਟੀ ਵਿਕ ਰਹੀ ਆ ਮਿੱਟੀ ਪਈ ਆ ਵੱਡੀਆਂ-ਵੱਡੀਆਂ ਦੁਕਾਨਾਂਾਂ ਤੇ ਮੋਲਾਂਾਂ 'ਚ ਸ਼ੋਅਰੂਮਾਂ 'ਚ ਮਿੱਟੀ ਪਈ ਆ ਮਿੱਟੀ ਵਿਕਦੀ ਆ ਉੱਥੇ ਤੇ ਲੋਕ ਮਿੱਟੀ ਲੈ ਕੇ ਆਪਣੇ ਘਰਾਂ 'ਚ ਗਮਲਿਆਂ-ਗਮਲਿਆਂ ਤੇ ਤੇ ਫਰਸ਼-ਫਰਸ਼ ਤੇ ਵਿਛਾ ਕੇ ਮਾਲੇ-ਮੋਟੇ ਗੰਡੇ ਟੋਟੇ ਲਾ ਲੈਂਦੇ ਆ ਹਾਲਾਤ ਉਹ ਕਿਰਥੀ ਦੁਆਰਾ ਸਾਂਝੇ ਕਰਾਂਗੇ ਸੋ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਬਾਈ ਕਿ ਯਾਰ ਆਪਣੀ ਧਰਤੀ ਲਈ ਲੜਗੇ ਯਾਰ ਆਪਣੀਆਂ ਜ਼ਮੀਨਾਂ ਲਈ ਲੜਗੇ ਬਾਈ ਇਹ ਬਾਈ ਜ਼ਮੀਨਾਂ ਦੀ ਗੱਲ ਨਹੀਂ ਹੈਗੀ ਇਹ ਪਿੰਡਾਂ ਦੇ ਪਿੰਡਾਂ ਨੇ ਉਜੜ ਜਾਣਾ ਹੈ ਸ਼ਹਿਰਾਂ ਦੇ ਸ਼ਹਿਰ ਉਜੜ ਜਾਣੇ ਆ ਬਾਈ ਇਹ ਪੂਰਾ ਪੰਜਾਬ ਉਜੜ ਜਾਣਾ ਯਾਰ ਜੇ ਆਪਾਂ ਅੱਜ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਰਹੇ ਇਹਨੂੰ ਕੋਈ ਦਰਦ ਨਹੀਂ ਇਸ ਬੰਦੇ ਨੂੰ ਇਹਦੇ ਕੋਲ ਗੱਲਾਂ ਨੇ ਕੱਲੀਆਂ ਬਾਈ ਕੱਲੇ ਚੁਟਕਲੇ ਕਹਾਣੀਆਂ ਤੋਂ ਲਾਵਾ ਕੱਖ ਨਹੀਂ ਬੰਦੇ ਕੋਲੇ ਇਹ ਸਿਰਫ ਦਿੱਲੀ ਦੇ ਥੱਲੇ ਲੱਗਿਆ ਹੋਇਆ ਉਹਨਾਂ ਮੁਤਾਬਕ ਸਾਰੀਆਂ ਨੀਤੀਆਂ ਲਾਗੂ ਕਰ ਰਿਹਾ ਜਿਥੇ ਉਹ ਕਹਿੰਦਾ ਮੋਹਰ ਲਾ ਦੇ ਦਸਤਕ ਕਰ ਦਿੰਦਾ ਤੇ ਉਹ ਆਪਣੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਿਹਾ ਹੈ ਸਹੀ ਬੇਨਤੀਆਂ ਇਹਨਾਂ ਤੇ ਅਮਲ ਕਰਕੇ ਆਪਾਂ ਮੇਰਾ ਵੀਰ ਜਿੰਨੇ ਵੀ ਅਸੀਂ ਕੋਈ ਹੜ ਪੀੜ ਤੇ ਲੋਕ ਮੇਰੀ ਮਤ ਕਰ ਸਕਦੇ ਉਧਰ ਹੀ ਪਹੁੰਚ ਗਏ ਤੇ ਆ 17 ਪਿੰਡਾਂ ਦੀ ਜਿਹੜੀ ਮੈਂ ਜ਼ਮੀਨ ਕੀਤੀ ਹੈ ਮਤੇ ਪਾਈਏ ਤੇ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਗੇ ਇਹਨਾਂ ਨੂੰ ਸਵਾਲ ਜਵਾਬ ਕਰਗੇ ਇਹਨਾਂ ਦੇ ਪਿੰਡਾਂ 'ਚ ਬੈਠੇ ਹੁੰਦੇ ਜਿਹੜੇ ਭਗਤ ਨੇ ਉਹਨਾਂ ਨੂੰ ਇਹ ਗੱਲਾਂ ਮੇਰੀਆਂ ਸੁਣ ਕੇ ਪੁੱਛਿਆ ਕਰੋ ਵੀ ਆਹ ਗੱਲ ਕਹਿ ਰਿਹਾ ਲੱਖਾ ਸਿੰਘ ਸਿਧਾਨਾ ਸੋਡੇ ਕੋਲ ਕੀਦਾ ਜਵਾਬ ਆ ਰਦ ਦਿਓ ਐਵੇਂ ਨਾ ਕੰਨਾਟ ਕਰਾ ਮਾਰੋ ਸਿਰ ਮਾਰੀ ਜਾਓ ਗਾਲਾਂ ਦੁੱਪੜਾਂ ਤੇ ਨਹੀਂ ਗੱਲ ਹੋਣੀ ਦਲੀਲ ਨਾ ਤਰਕ ਨਾ ਮੇਰੇ ਕਿਸੇ ਗੱਲ ਦਾ ਜਵਾਬ ਇਹਨਾਂ ਦੇ ਭਗਤ ਕੋਲੇ ਹੈਗਾ ਤਾਂ ਜਰੂਰ ਲਿਆਕੋ ਜਵਾਬ ਪੁੱਛਿਆ ਕਰੋ ਵੀ ਆਹ ਆਹ ਉਸ ਚੱਲ ਰਿਹਾ ਪੰਜਾਬ ਦੇ ਅੰਦਰ ਸੋ ਮੇਰਾ ਵੀ ਫਿਰ ਬੇਨਤੀ ਨੂੰ ਬਹੁਤ ਬਹੁਤ ਸਾਂਝਾ ਕਰਕੇ ਘਰ ਘਰ ਪਹੁੰਚਾ ਦੇ